ਇੱਕ ਕੋਹੜੀ, ਇੱਕ ਪਿੰਗਲਾ ਬੰਦਾ ਲੈ ਕੇ ਆ ਗਏ, ਖਾਰੀ 'ਚ ਪਾਇਆ ਹੋਇਆ। ਮੱਖੀਆਂ ਭਿਣਕ ਰਹੀਆਂ, ਰਾਤ ਪਈ ਹੋਈ ਹੈ, ਬੁਰਾ ਹਾਲ ਬਣ ਕੇ ਦਿਹਾੜੇ ਉਹਨੂੰ ਇੱਕ ਪਾਸੇ ਉਹਦੇ ਕੋਲੋਂ ਬਦਬੂ ਆ ਰਹੀ ਆ। ਆਖ ਦਿੱਤਾ ਰਜਨੀ ਨੂੰ, ਲੈ ਦੇਖੂੰਗਾ ਤੇਰੇ ਰੱਬ ਨੂੰ, ਇਹ ਤੇਰਾ ਪਤੀ ਹੈ। ਕਹਿਣ ਲੱਗੀ, ਪਿਤਾ ਜੀ ਤੁਹਾਡਾ ਧੰਨਵਾਦ ਹੈ, ਤੁਹਾਡਾ ਸ਼ੁਕਰਗੁਜ਼ਾਰ ਹਾਂ ਮੈਂ, ਮੈਂ ਤੁਹਾਡੇ ਘਰ ਆਈ ਸੀ, ਤੁਸੀਂ ਮੈਨੂੰ ਮੇਰੇ ਲਾਇਕ ਪਤੀ, ਇਹ ਨਹੀਂ ਕਿਹਾ, ਗਿਲਾ ਨਹੀਂ ਕੀਤਾ ਉਹਨੇ, ਮੇਰੇ ਲਾਇਕ ਪਤੀ ਲੱਭ ਕੇ ਤੁਸੀਂ ਆਪਣਾ ਫਰਜ਼ ਪੂਰਿਆਂ ਕਰ ਦਿੱਤਾ, ਅੱਗੇ ਮੇਰੇ ਕਰਮ ਹੈ, ਅੱਗੇ ਰੱਬ ਨੂੰ ਜਿਵੇਂ ਮਨਜ਼ੂਰ ਹੋਊਗਾ ਉਹ ਮੈਂ ਸਿਰ ਤੇ ਚੱਲਾਂਗੀ ਔਰ ਮੈਂ ਇਹਦੀ ਪਤੀ ਭਗਵਾਨ ਸਮਝ ਕੇ, ਰੱਬ ਦਾ ਰੂਪ ਸਮਝ ਕੇ ਹੀ ਸੇਵਾ ਕਰਾਂਗੀ। ਉਹਦਾ ਵਿਆਹ ਪਿੰਗਲੇ ਨਾਲ ਹੋ ਗਿਆ। ਹੁਣ ਜਦੋਂ ਘਰੋਂ ਧੀ ਤੁਰਦੀ ਹੈ ਮਾਪੇ ਧੀਆਂ ਕਹਿੰਦੇ ਨੇ ਹੁੰਦੇ ਕੰਧਾਂ ਵੀ ਹਿੱਲਦੀਆਂ ਜਦੋਂ ਧੀ ਤੁਰਦੀ, ਲੇਕਿਨ ਧੀਆਂ ਤੋਰਨਾ ਸੌਖਾ ਕੰਮ ਨਹੀਂ, ਧੀਆਂ ਬੜਾ ਔਖਾ ਕੰਮ ਹੈ।
ਜੀ,
ਧੀਆਂ ਜਿਹੜੇ ਤੋਰਦੇ ਆ ਉਹਨਾਂ ਨੂੰ ਪਤਾ ਹੈ। ਤੇ ਜਦੋਂ ਧੀ ਤੁਰਦੀ ਹੈ ਫਿਰ ਕਹਿੰਦੇ ਨੇ ਚਾਰੇ ਕੰਧਾਂ ਵੀ ਚਵਾਰੇ ਦੀਆਂ, ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ ਕੰਧਾਂ ਵੀ ਚਵਾਰੇ ਦੀਆਂ ਹੱਲੀਆਂ। ਉਹ ਕੋਹੜੀ ਦੇ ਨਾਲ ਇੰਨੀ ਸੋਹਣੀ ਸੁਨੱਖੀ ਜਿਹਦੀ ਧੀ ਤੁਰਨ ਲੱਗੀ ਹੋਵੇ। ਪਿਤਾ ਤਾਂ ਭਲਾ ਦੇਵ ਦੈਂਤ ਬਣ ਗਿਆ ਸੀ, ਲੇਕਿਨ ਮਾਂ ਤਾਂ ਮਾਂ ਸੀ। ਮਾਂ ਦੀਆਂ ਆਂਦਰਾਂ ਦਾ ਜਿਗਰ ਦਾ ਟੁਕੜਾ, ਪਤਾ ਨਹੀਂ ਕਿੰਨੇ ਕੁ ਚਾਅ ਹੁੰਦੇ। ਫਿਰ ਸਭ ਤੋਂ ਛੋਟੀ ਸੀ ਮਾਪਿਆਂ ਦਾ ਪਿਆਰ ਜਾਂ ਤਾਂ ਸਭ ਤੋਂ ਵੱਡੀ ਔਲਾਦ ਨਾਲ ਹੁੰਦਾ ਜਾਂ ਸਭ ਤੋਂ ਛੋਟੀ ਨਾਲ ਹੁੰਦਾ।
ਜੀ।
ਜਦੋਂ ਉਹਨੂੰ ਇਹ ਕੋਹੜੀ ਪਤੀ ਲੱਭ ਕੇ ਦਿੱਤਾ ਹੋਊਗਾ, ਮੈਂ ਕਹਿ ਰਿਹਾ ਤੁਸੀਂ ਸੁਣ ਰਹੇ ਹੋ, ਪਰ ਉਹ ਮਾਂ ਦੇ ਉੱਤੇ ਕੀ ਗੁਜ਼ਰੀ ਹੋਏਗੀ ਜਿਹਨੇ ਭਰੇ ਹੋਏ ਮਨ ਨਾਲ ਆਪਣੀ ਧੀ ਨੂੰ ਉਸ ਕੋਹੜੀ ਦੇ ਨਾਲ ਤੋਰਿਆ ਹੋਵੇਗਾ। ਤੁਰ ਪਈ ਲੈ ਕੇ, ਮਾਂ ਜੀ ਤੁਹਾਡਾ ਕੋਈ ਕਸੂਰ ਨਹੀਂ, ਮਾਤਾ ਤੁਹਾਡਾ ਕੋਈ ਕਸੂਰ ਨਹੀਂ, ਇਹ ਮੇਰੇ ਭਾਗ ਹੈ, ਇਹ ਮੇਰੇ ਕਰਮ ਹੈ। ਲੈ ਕੇ ਤੁਰ ਪਈ ਨਗਰ ਨਗਰ, ਪਿੰਡ ਪਿੰਡ, ਉਹ ਜਿੱਥੇ ਲੋੜ ਪੈਂਦੀ ਪ੍ਰਸ਼ਾਦਾ ਲਿਆਉਂਦੀ, ਆਪਣੇ ਲਈ ਲਿਆਉਂਦੀ ਤੇ ਦੋ ਪ੍ਰਸ਼ਾਦੇ ਆਪਣੇ ਪਤੀ ਲਈ। ਤੇ ਜਿੱਥੇ ਹਨੇਰਾ ਪੈ ਜਾਂਦਾ ਉੱਥੇ ਰਾਤ ਕਿਤੇ ਸੇਫ ਜਗ੍ਹਾ ਆਪਣੇ ਪਤੀ ਦੇ ਨਾਲ ਉਹ ਰਾਤ ਕੱਟਦੀ। ਇਹ ਕਾਫੀ ਲੰਮਾ ਸਮਾਂ ਜਦੋਂ ਬੀਤ ਗਿਆ ਆਖਰ ਉਹ ਘੁੰਮਦੀ ਘੁਮਾਉਂਦੀ ਪੱਟੀ ਸ਼ਹਿਰ ਲੱਗ ਗਈ ਸੀ, ਉੱਥੇ ਆਲੇ ਦੁਆਲੇ ਪਿੰਡਾਂ ਵਿੱਚ ਹੀ ਫਿਰਦੀ ਸੀ।
ਜੀ,
amritsar ਦੀ ਧਰਤੀ ਜਿੱਥੇ ਇਹ ਫਿਲਮ ਬਣੀ ਹੈ ਜਿਹਦੇ ਨਾਂ ਉੱਤੇ ਦੁੱਖ ਭੰਜਨੀ ਬੇਰੀ ਤਿੰਨ ਬੇਰੀਆਂ ਨੇ,
ਜੀ,
amritsar ਸਰੋਵਰ ਦੇ ਚਾਰ, ਉਹ ਇੱਕ ਬੇਰੀ ਹੈਗੀ ਬੇਰ ਬਾਬਾ ਬੁੱਢਾ ਜੀ ਦੀ ਜਿੱਥੇ ਬਾਬਾ ਬੁੱਢਾ ਜੀ ਕਾਰ ਸੇਵਾ ਬੈਠ ਕੇ ਕਰਾਉਂਦੇ ਸਨ ਆਪ ਵੀ ਟੋਕਰੀ ਢੋਈ ਹੈ ਬਾਬਾ ਬੁੱਢਾ ਜੀ ਨੇ।
ਜੀ, ਜੀ।
ਦੂਜੀ ਬੇਰੀ ਲਾਚੀ ਬੇਰੀ ਹੈ। ਇਹ ਉਹ ਲਾਚੀ ਬੇਰੀ ਹੈ ਜਿਸ ਬੇਰੀ ਦੇ ਨਾਲ ਭਾਈ ਸੁੱਖਾ ਸਿੰਘ, ਮਤਾਬ ਸਿੰਘ ਜਿਹੜੇ ਬੀਕਾਨੇਰ ਤੋਂ ਆਏ ਸਨ ਜਿਨ੍ਹਾਂ ਮੱਸੇ ਰੰਗੜ ਦਾ ਸਿਰ ਕਲਮ ਕੀਤਾ ਸੀ ਉਹ ਲਾਚੀ ਬੇਰੀ ਹੈ।
ਜੀ, ਜੀ,
ਇਹ ਦੁੱਖ ਭੰਜਨੀ ਬੇਰੀ, ਬੜੀ ਸੰਘਣੀ ਬੇਰੀ, ਅੱਜ ਵੀ ਉਹ ਕਾਇਮ ਹੈ ਉੱਥੇ ਸੰਗਤਾਂ ਨਤਮਸਤਕ ਵੀ ਹੁੰਦੀਆਂ ਨੇ ਔਰ ਉਹਦੇ ਦਾਰੇ ਆਪਣੀ ਆਸਥਾ, ਹਰ ਬੰਦੇ ਦੀ ਆਸਥਾ ਹੈ, ਹਰ ਬੰਦਾ ਕੋਈ ਨਾ ਕੋਈ, ਇਹ ਫਰੀਡਮ ਹੈ, ਇਹ ਆਜ਼ਾਦੀ ਹੈ।
ਜੀ।
ਜ਼ਬਰਦਸਤੀ ਕੋਈ ਕਿਸੇ ਤੇ ਰੱਬ ਨਹੀਂ ਥੋਪ ਸਕਦਾ, ਜ਼ਬਰਦਸਤੀ ਕਿਸੇ ਦੀ ਕੋਈ ਆਸਥਾ ਨੂੰ ਕੋਈ ਭੰਗ ਨਹੀਂ ਕਰ ਸਕਦਾ ਫਿਰ ਬੰਦੇ ਦੀ ਆਜ਼ਾਦੀ ਕਾਹਦੀ ਹੋ ਗਈ?
ਜੀ।
ਜੇ ਬੰਦਾ ਆਪਣੀ ਮਰਜ਼ੀ ਦੇ ਨਾਲ ਹੀ ਨਾ, ਇਹ ਕਿਸੇ ਦੇ ਖਾਣ ਉੱਤੇ ਕੋਈ ਰੋਕ ਨਹੀਂ ਲਾ ਸਕਦਾ, ਕਿਸੇ ਦੇ ਉੱਤੇ ਪਹਿਨਣ ਦੇ ਉੱਤੇ ਕੋਈ ਰੋਕ ਨਹੀਂ ਲਾ ਸਕਦਾ ਤੇ ਕਿਸੇ ਦੇ ਸੁਣਨ ਤੇ ਕੋਈ ਰੋਕ ਨਹੀਂ ਲਾ ਸਕਦਾ। ਕਿਸੇ ਦੇ ਰੱਬ ਨੂੰ waheguru, ਕੋਈ waheguru ਕਹੇ, ਕੋਈ ਅੱਲਾ ਕਹੇ, ਕੋਈ ਪਰਮੇਸ਼ਰ ਕਹੇ, ਕੋਈ ਭਗਵਾਨ ਕਹੇ, ਇਹ ਤਾਂ ਗੁਰੂ ਮਹਾਰਾਜ ਨੇ ਕਹਿ ਦਿੱਤਾ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਈ, ਕੋਈ ਸੇਵੈ ਗੁਸਈਆਂ, ਕੋਈ ਅਲਾਈ। ਕੋਈ ਤਾਂ ਪਰਮੇਸ਼ਰ ਨੂੰ waheguru ਕਹਿ ਲੈਂਦਾ, ਕੋਈ ਭਗਵਾਨ ਕਹਿ ਲੈਂਦਾ, ਕੋਈ ਰਾਮ ਕਹਿ ਲੈਂਦਾ, ਕੋਈ ਖੁਦਾ ਕਹਿ ਲੈਂਦਾ, ਹੈ ਤਾਂ ਉਹ ਇੱਕੋ ਹੀ। ਜਿਵੇਂ ਫਰਜ਼ ਕਰ ਲਓ ਬਾਪੂ ਤਾਂ ਇੱਕੋ ਹੀ ਹੁੰਦਾ, ਜਿਹੜੇ ਉਹਦੇ ਪੋਤਿਆਂ ਨੂੰ ਬਾਪੂ ਕਹਿੰਦੇ ਨੇ, ਜਿਹੜੇ ਭਤੀਜੇ ਨੇ ਤਾਇਆ ਕਹਿੰਦੇ, ਕੋਈ ਚਾਚਾ ਕਹਿੰਦੇ, ਦੋਹਤਾ ਨਾਨਾ ਕਹਿੰਦੇ ਨੇ, ਜਿਹੜੇ ਭਾਣਜੇ ਮਾਮਾ ਕਹਿੰਦੇ ਨੇ, ਹੈ ਤਾਂ ਉਹ ਇੱਕੋ ਹੀ। ਇਸੇ ਤਰ੍ਹਾਂ waheguru ਵੀ ਇੱਕੋ ਹੀ ਹੈ, ਉਹਦੇ ਨਾਂ ਵੱਖਰੇ ਵੱਖਰੇ ਨੇ। ਉਹ ਜਿਹੜੀ ਦੁੱਖ ਭੰਜਨੀ ਬੇਰੀ ਹੈ ਉਸ ਥੱਲੇ ਬੀਬੀ ਰਜਨੀ ਨੇ ਜਾ ਕੇ ਆਪਣੇ ਪਤੀ ਦੀ ਉਹ ਖਾਰੀ ਰੱਖ ਦਿੱਤੀ ਤੇ ਆਪ ਆਪਣੇ ਪਤੀ ਨੂੰ ਕਹਿਣ ਲੱਗੀ, ਮੈਂ ਲਾਗੇ ਨਗਰ ਹੈ, ਆਪਣੇ ਲਈ ਤੇ ਨਾਲੇ ਤੁਹਾਡੇ ਲਈ ਮੈਂ ਪ੍ਰਸ਼ਾਦੇ ਲੈ ਆਵਾਂ।
ਜੀ,
ਪ੍ਰਸ਼ਾਦੇ ਲੈਣ ਵਾਸਤੇ ਉਹ ਚਲੀ ਗਈ। ਉਹ ਪ੍ਰਸ਼ਾਦੇ, ਲਾਗੇ ਪਿੰਡ ਤੁੰਗ ਹੈ, ਤੁੰਗ ਪਿੰਡ 'ਚ ਪ੍ਰਸ਼ਾਦੇ ਲੈਣ ਵਾਸਤੇ ਜਦੋਂ ਗਈ, ਉਸ ਤੋਂ ਬਾਅਦ ਉਹਦੇ ਪਤੀ ਕੀ ਦੇਖਦਾ ਹੈ? ਉਹ ਜਿਹੜੀ ਛੱਪੜੀ ਜਿੱਥੇ ਕਿਨਾਰੇ ਬੈਠਾ ਸੀਗਾ ਬੇਰੀ ਦੇ ਹੇਠ, ਸਾਹਮਣੇ ਉਸ ਛੱਪੜੀ ਦੇ ਵਿੱਚੋਂ, ਕਿਉਂਕਿ ਅਸੀਂ ਸੁਣਦੇ ਆ ਰਹੇ ਹਾਂ ਇਹ ਪਰੰਪਰਾ ਚਲੀ ਆ ਰਹੀ ਹੈ ਕਿ ਉੱਥੇ ਇੱਕ ਛੱਪੜ ਸੀ ਜਿੱਥੇ ਅੱਜ ਸਰੋਵਰ ਬਣਿਆ ਹੈ, ਉਹਦੇ ਵਿੱਚੋਂ ਦੇਖਦਾ ਹੈ ਕੋਹੜੀ, ਕਾਲੇ ਕਾਗ ਚੁੱਭੀਆਂ ਮਾਰਦੇ ਨੇ ਤੇ ਉਹ ਹੰਸ ਬਣ ਬਣ ਕੇ ਨਿਕਲਦੇ ਨੇ।
ਜੀ,
ਦੂਜੀ ਗੱਲ, ਆਮ ਕਿੰਤੂ ਪਰੰਤੂ ਕਰਨਾ ਤਾਂ ਛੋਟੀ ਗੱਲ ਹੈ, ਮਾਮੂਲੀ ਗੱਲ ਹੈ, ਲੇਕਿਨ ਜਿਹੜੇ ਬੰਦੇ ਉੱਤੇ ਕੋਈ ਮੁਸੀਬਤ ਪਈ ਹੁੰਦੀ ਹੈ, ਜਿਸ ਤਨ ਲਾਗੈ ਸੋਈ ਜਾਣੈ, ਕੌਣ ਜਾਣੈ ਪੀਰ ਪਰਾਈ। ਮਰਦਾ ਤਿਣਕੇ ਦਾ ਵੀ ਸਹਾਰਾ ਭਾਲਦਾ ਹੈ। ਜਿਸ ਬੰਦੇ ਨੂੰ ਦੁੱਖ ਤਕਲੀਫ ਹੁੰਦੀ, ਉਹ ਕੋਠੇ ਚੜ੍ਹ ਕੇ ਕਹਿੰਦਾ ਹੈ ਵੀ ਮੈਨੂੰ ਆਹ ਤਕਲੀਫ ਹੈ, ਮੈਨੂੰ ਕੋਈ ਡਾਕਟਰ ਬਚਾ ਲਓ, ਮੈਨੂੰ ਕੋਈ ਕਿਤੋਂ ਦਵਾ ਦੇ ਦਿਓ। ਰਿਸ਼ਤੇਦਾਰਾਂ ਨੂੰ ਕਹਿੰਦਾ, ਦੋਸਤਾਂ ਮਿੱਤਰਾਂ ਨੂੰ ਕਹਿੰਦਾ। ਹਾਂਜੀ। ਔਰ ਫਿਰ तो एक कहावत है, तुलसी संसार में सबसे मिलिए धाय, ਨਾ ਜਾਣੇ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕੋਈ ਪਤਾ ਨਹੀਂ ਰੱਬ ਕਿਹੜੇ ਰੂਪ 'ਚ, ਕਿਹੜੇ ਰੰਗ 'ਚ ਰਾਜ਼ੀ ਹੈ। ਉਹਦੇ ਮਨ ਦੇ ਉੱਤੇ ਵੀ ਇਹ ਸਮਝ ਲਓ ਵੀ ਉਹ ਘਰ ਕਰ ਗਈ ਗੱਲ ਵੀ ਹੋ ਸਕਦਾ ਵੀ ਮੇਰੀ ਜ਼ਿੰਦਗੀ ਵੀ ਬਦਲਣੀ ਹੋਵੇ, ਕਿਉਂ ਨਾ ਮੈਂ ਵੀ ਇਸ ਛੱਪੜੀ ਦੇ ਵਿੱਚ ਚੁੱਭੀ ਲਾ ਕੇ ਵੇਖਾਂ। ਲਓ ਜੀ, ਉਹ ਕਿਸੇ ਤਰੀਕੇ ਰੇਂਗਦਾ ਹੋਇਆ, ਰਿੜਦਾ ਹੋਇਆ ਉਹ ਛੱਪੜੀ ਦੇ ਕੰਢੇ ਪਹੁੰਚਿਆ। ਉਹਨੂੰ ਇਹ ਵੀ ਸੀ ਪਾਣੀ ਪਤਾ ਨਹੀਂ ਕਿੰਨਾ ਡੂੰਘਾ ਹੋਊਗਾ। ਉਹਨੇ ਬੇਰੀ ਦਾ ਇੱਕ ਜਿਹੜੀ ਟਾਹਣੀ ਸੀ ਉਹਨੂੰ ਹੱਥ ਪਾ ਲਿਆ। ਹੱਥ ਪਾ ਕੇ ਉਹ ਵਿੱਚ ਲਮਕ ਗਿਆ। ਜਦੋਂ ਉਹ ਛੱਪੜ ਦੇ ਵਿੱਚ ਉਹ ਲਮਕਿਆ, ਉਹ ਜਿਹੜੀ ਚੀਜ਼ ਹੈ ਅੱਜ ਵੀ ਜਿੱਥੇ amritsar ਸਰੋਵਰ ਸਾਹਿਬ ਬਣਿਆ ਹੋਇਆ, ਐਵੇਂ ਨਹੀਂ ਉੱਥੇ ਲੋਕ ਨਤਮਸਤਕ ਹੁੰਦੇ, ਐਵੇਂ ਨਹੀਂ ਲੋਕ ਉੱਥੇ ਸ਼ਰਧਾ ਆਪਣੀ ਪ੍ਰਗਟ ਕਰਦੇ, ਇਸ਼ਨਾਨ ਕਰਦੇ। ਉੱਥੇ ਕਰਾਮਾਤ ਵਰਤਦੀ ਹੈ, ਪਹਿਲਾਂ ਵੀ ਤੀ, ਅੱਜ ਵੀ ਵਰਤਦੀ ਹੈ। ਕਰਾਮਾਤ ਗੁਰਮਤਿ ਮੰਨਦੀ ਨਹੀਂ, ਸਿੱਖੀ ਦੇ ਵਿੱਚ ਪ੍ਰਮਾਣਿਤ ਨਹੀਂ, ਪਰ ਬਿਨਾਂ ਕਰਮ ਅਜ਼ਮਤ ਤੋਂ ਬਿਨਾਂ ਕੋਈ ਮੰਨਦਾ ਨਹੀਂ ਕਿਸੇ ਨੂੰ। ਜੇ ਉੱਥੇ ਕੋਈ ਅਜ਼ਮਤ ਨਾ ਹੁੰਦੀ ਤਾਂ ਅੱਜ ਉੱਥੇ ਲੱਖਾਂ ਲੋਕ ਬੜੇ ਆਏ ਯਤਨ, ਬੜੇ ਸਦੀਆਂ ਤੋਂ, ਜਦੋਂ ਤੋਂ ਹੋਂਦ ਵਿੱਚ ਆਇਆ ਉਦੋਂ ਤੋਂ ਹੀ ਉਸ ਦਰ ਨਾਲੋਂ ਤੋੜਨ ਦਾ ਯਤਨ ਪਹਿਲਾਂ ਵੀ ਜਾਰੀ ਸੀ, ਹੁਣ ਵੀ ਜਾਰੀ ਹੈ, ਇਹ ਅੱਗੇ ਨੂੰ ਵੀ ਜਾਰੀ ਰਹਿਣਾ। ਲੇਕਿਨ ਉਹ ਜਗ੍ਹਾ ਜਿਹੜੀ ਕੂੜ ਨਿਖੁੱਟੇ ਨਾਨਕਾ ਓਲਕ ਸੱਚ ਰਹੀ। ਸੱਚ ਹਮੇਸ਼ਾ ਸੱਚ ਰਹਿੰਦਾ, ਝੂਠ ਹਮੇਸ਼ਾ ਜਿਹੜਾ ਹੁੰਦਾ ਇਸ ਤਾਕ ਵਿੱਚ ਰਹਿੰਦਾ ਵੀ ਸੱਚ ਦੇ ਦੀਵੇ ਬੁਝਾਏ ਜਾਣ, ਬੁਝਾ ਦਿੱਤੇ ਜਾਣ। ਝੂਠ ਦੀਆਂ ਹਨੇਰੀਆਂ ਤੂਫਾਨ ਪ੍ਰਬਲ ਹੁੰਦੇ ਨੇ। ਇੱਕ ਵਾਰ ਤਾਂ ਹੁੰਦਾ ਲੈ ਵੀ ਸੱਚ ਹੁਣ ਖਤਮ ਹੋ ਜਾਊਗਾ, ਪਰ ਨਹੀਂ, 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 ਝੂਠ ਆਪਣਾ ਜ਼ੋਰ ਲਾ ਕੇ ਜਾਂਦਾ, ਸੱਚ ਫੇਰ ਵੀ ਸੌ ਪਰਦਾ ਪਾੜ ਕੇ ਉਹ ਬਾਹਰ ਹੋ ਜਾਂਦਾ। ਇਹੋ ਅਗਰ ਪਿਛਲੇ ਸਮੇਂ ਤੋਂ ਬੜੇ ਕੂੜ ਪ੍ਰਚਾਰ ਕੀਤੇ ਗਏ, ਬੜੇ ਉਸ ਥਾਂ ਦੇ ਲਈ ਆਖਿਆ ਗਿਆ ਵੀ ਨਹੀਂ ਜੀ ਇਹ ਹੋ ਨਹੀਂ ਸਕਦਾ। ਸਭ ਕੁਝ ਹੋ ਸਕਦਾ ਹੈ, ਪਰਮੇਸ਼ਰ ਜੋ ਚਾਹੇ ਉਹ ਕਰ ਸਕਦਾ ਹੈ ਉਹ ਫਿਰ ਜਿਸ ਵੇਲੇ ਉਹਨੇ ਆਪਣੇ ਟਾਹਣੀ ਨੂੰ ਹੱਥ ਪਾਇਆ ਤਾਂ ਲਮਕ ਗਿਆ ਉਹਦਾ ਸਰੀਰ।
ਜੀ।
ਉਹਨੇ ਵੇਖਿਆ ਮੇਰਾ ਸਰੀਰ ਤਾਂ ਕੰਚਨ ਹੋ ਗਿਆ, ਠੀਕ ਹੋ ਗਿਆ। ਬਾਹਰ ਆਇਆ, ਉਹਨੇ ਹੱਥ ਜਿਹੜਾ ਉੱਦਾਂ ਹੀ ਰੱਖਿਆ। ਇੰਨੇ ਨੂੰ ਬੀਬੀ ਰਜਨੀ ਪ੍ਰਸ਼ਾਦੇ ਲੈ ਕੇ ਆ ਗਈ। ਹੁਣ ਖਾਰੀ ਤੋਂ ਬਾਹਰ ਬੈਠਾ ਸੀ ਇੱਕ ਪਾਸੇ ਥੜੇ ਤੇ, ਕਹਿਣ ਲੱਗੀ, ਮੇਰਾ ਪਤੀ ਕਿੱਥੇ ਹੈ? ਕਹਿੰਦਾ, ਮੈਂ ਹੀ ਤੇਰਾ ਪਤੀ ਹਾਂ। ਕਹਿੰਦੀ, ਖਬਰਦਾਰ, ਮੇਰਾ ਪਤੀ ਤਾਂ ਕੋਹੜੀ ਹੈ, ਮੇਰਾ ਪਤੀ ਤਾਂ ਪਿੰਗਲਾ ਹੈ, ਤੈਂ ਉਹਨੂੰ ਮਾਰ ਦਿੱਤਾ, ਤੈਂ ਉਹਨੂੰ ਖਤਮ ਕਰ ਦਿੱਤਾ ਜ਼ਾਲਮਾ, ਦੱਸ ਮੇਰਾ ਪਤੀ ਕਿੱਥੇ ਹੈ? ਕਹਿੰਦਾ, ਮੈਂ ਹੀ ਤੇਰਾ ਪਤੀ ਹਾਂ। ਕਹਿੰਦੀ ਵੀ ਨਹੀਂ, ਮੇਰਾ ਪਤੀ ਨਹੀਂ ਹੋ ਸਕਦਾ। ਰੌਲਾ ਪੈ ਗਿਆ, ਆਪਸ ਵਿੱਚ ਤਕਰਾਰ ਹੋ ਗਿਆ। ਫਿਰ ਉੱਥੇ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਤੀਜੇ ਪਾਤਸ਼ਾਹ ਗੋਇੰਦਵਾਲ ਸਨ, ਚੌਥੇ ਪਾਤਸ਼ਾਹ ਉੱਥੇ ਸੇਵਾ ਕਰਵਾ ਰਹੇ ਸਨ।
ਜੀ,
ਗੱਲ ਉਹਨਾਂ ਤੱਕ ਪਹੁੰਚ ਗਈ। ਫਿਰ ਗੁਰੂ ਰਾਮਦਾਸ ਮਹਾਰਾਜ ਨੇ ਪੁੱਛਿਆ ਵੀ ਭਾਈ ਦੱਸੋ ਕਿਆ ਗੱਲ ਹੈ? ਸਾਰੀ ਕਹਾਣੀ ਉਹਨੇ ਦੱਸੀ ਵੀ ਇੱਦਾਂ ਕਰਕੇ ਉਹ ਛੱਪੜ ਦੇ ਵਿੱਚੋਂ ਹੰਸ ਬਣ, ਕੌਂ ਹੰਸ ਬਣ ਬਣ ਕੇ ਨਿਕਲੇ ਸਨ। ਮੇਰੀ ਇੱਛਾ ਕਰੀ ਵੀ ਮੈਂ ਵੀ ਕਿਤੇ ਹੋ ਸਕਦਾ ਵੀ ਮੇਰਾ ਵੀ ਜੀਵਨ, ਮੇਰੇ ਵੀ ਰੋਗ ਕੱਟਿਆ ਜਾਏ। ਮੇਰੇ ਨਾਲ ਅਸਲ ਗੱਲ ਇਹ ਹੋਈ ਹੈ, ਹੋਰ ਕੋਈ ਦੂਜੀ ਗੱਲ ਨਹੀਂ। ਹਾਂ, ਜੇ ਤੁਸੀਂ ਚਾਹੁੰਦੇ ਹੋ ਵੀ ਕੋਈ ਸਬੂਤ ਦਿੱਤਾ ਜਾਏ, ਆਹ ਮੇਰਾ ਹੱਥ ਉੱਦਾਂ ਹੀ ਰਹਿ ਗਿਆ, ਇਹ ਟਾਹਣੀ ਨੂੰ ਪਾਇਆ ਹੋਇਆ ਸੀ, ਇਸ ਕਰਕੇ ਹੀ ਰੱਖ ਲਿਆ ਮੈਂ, ਸਮਝ ਲਓ ਵੀ ਤੁਹਾਨੂੰ ਦਿਖਾਉਣ ਵਾਸਤੇ, ਕਿ ਕੋਈ ਤਸੱਲੀ ਕਰਾਉਣ ਵਾਸਤੇ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਹੱਥੀਂ ਉਸ ਕੋਹੜੀ ਤੋਂ ਬਣੇ ਕੰਚਨ, ਉਹ ਜਿਹੜਾ ਕੋਹੜੀ ਤੋਂ ਬਣ ਗਿਆ ਸੀ, ਉਹਦੀ ਦੇਹ ਕੰਚਨ ਹੋ ਗਈ ਸੀ, ਉਹਦੇ ਨਾਲ ਬੀਬੀ ਰਜਨੀ ਦਾ ਉਸ ਵੇਲੇ ਲਾਮਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਲਾਮਾ ਪੜ੍ਹ ਕੇ ਉਹਨਾਂ ਦਾ ਵਿਵਾਹ ਕੀਤਾ, ਆਨੰਦ ਕਾਰਜ ਕੀਤੀ।
ਜੀ
ਇਸ ਤਰ੍ਹਾਂ ਫਿਰ ਇਹ ਸਿੱਖੀ ਦੇ ਵਿੱਚ ਪ੍ਰਫੁੱਲਤ ਹੋਈ ਔਰ ਉਸ ਜਗ੍ਹਾ ਦੀ ਫਿਰ ਕਾਰ ਸੇਵਾ ਗੁਰੂ ਰਾਮਦਾਸ ਮਹਾਰਾਜ ਜੀ ਨੇ, ਮਹਿਮਾ ਤਾਂ ਹਰ ਥਾਂ ਦੀ ਹੁੰਦੀ ਹੈ, ਲੇਕਿਨ ਕਿਸੇ ਚੀਜ਼ ਨਾਲ ਉਸਨੇ ਹੋਰ ਗਾਹਾਂ ਵਧਣਾ ਹੁੰਦਾ ਹੈ।